BC NDP ਤੇ ਕੰਜ਼ਰਵੇਟਿਵ ਦਾ ਸਖਤ ਚੋਣ ਮੁਕਾਬਲਾ। NDP ਨੇ ਕਿਹਾ, ਅਸੀਂ ਗਨਸ ਤੇ ਗੈਂਗ ਵਾਇਲੈਂਸ ਨੂੰ ਕੰਜ਼ਰਵੇਟਿਵ ਤੋਂ ਬਿਹਤਰ ਤਰੀਕੇ ਦੇ ਨਾਲ ਕਰਾਂਗੇ ਖਤਮ। ਸਰਕਾਰ ਦੇ ਵੱਲੋਂ ਬੁੱਕ ਕੀਤੀਆਂ ਉਡਾਨਾਂ ਦੇ ਵਿੱਚ 1000 ਤੋਂ ਵੱਧ ਯਾਤਰੀਆਂ ਨੇ ਛੱਡਿਆ ਲੈਬਨਾਨ। ਇਜ਼ਰਾਈਲ ਤੇ ਲੈਬਨਾਨ ਦੇ ਵਿਚਕਾਰ ਵਧਿਆ ਤਣਾਅ। ਕੌਮਾਂਤਰੀ ਵਿਘਨਾਂ ਦੇ ਲਈ ਏਅਰਲਾਈਨਾਂ ਨੂੰ ਮੁਆਵਜ਼ਾ ਦੇਣ ਦੀ ਹੋ ਸਕਦੀ ਹੈ ਲੋੜ। ਕੈਨੇਡਾ ਦੀ ਸੁਪਰੀਮ ਕੋਰਟ ਨੇ ਨਿਯਮਾਂ ਨੂੰ ਰੱਖਿਆ ਬਰਕਰਾਰ। ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੇ ਸਵਾਗਤ ਕਰਦੀ ਹਾਂ। ਦਰਸ਼ਕ, ਸਭ ਤੋਂ ਪਹਿਲਾਂ ਖਬਰਾਂ ਸਿਆਸਤ ਨਾਲ ਜੁੜੀਆਂ। BC ਚੋਣ ਮੁਹਿੰਮ ਦੇ ਆਖਰੀ 2 ਹਫ਼ਤਿਆਂ ਦੇ ਵਿੱਚ ਦਾਖਲ ਹੋਣ ਤੇ ਹੁਣ ਤੱਕ ਇੱਕ UBC ਰਾਜਨੀਤਿਕ ਵਿਗਿਆਨੀ ਦੇ ਅਨੁਸਾਰ ਇਹ ਨਿਰਾਸ਼ਾਜਨਕ ਹੈ। ਸਿਆਸੀ ਮਾਹਰਾਂ ਦੇ ਮੁਤਾਬਕ ਕਿਸੇ ਵੀ ਪ੍ਰਮੁੱਖ ਪਾਰਟੀਆਂ ਨੇ ਇਸ ਗੱਲ ਦੀ ਸਪਸ਼ਟ ਪਰਿਭਾਸ਼ਾ ਨਹੀਂ ਦਿੱਤੀ ਹੈ ਕਿ ਉਹ ਕਿਸ ਦੇ ਲਈ ਖੜੇ ਨੇ। ਇਹ ਨਾਲ ਜੋੜਦੇ ਹੋਏ ਕਿ ਇਹ ਵਾਅਦਿਆਂ ਦੀ ਇੱਕ ਝੜੀ ਲਗਾਈ ਜਾ ਰਹੀ ਹੈ, ਜਿਸ ਦੇ ਵਿੱਚ ਬਹੁਤ ਸਾਰਾ ਪੈਸਾ ਇੱਧਰ ਉੱਧਰ ਸੁੱਟਿਆ ਜਾ ਰਿਹਾ ਹੈ, ਪਰ ਜੀਵਨ ਦੀ ਉੱਚ ਕੀਮਤ ਯਾਨੀ ਕਿ ਲਿਵਿੰਗ ਆਫ ਕਾਸਟ ਜਿਹੜੀਆਂ ਉਹਨਾਂ ਵਰਗੀਆਂ ਵੱਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਦਿੱਤਾ ਜਾ ਰਿਹਾ, ਜਿਵੇਂ ਕਿ ਸਿਹਤ ਸੰਭਾਲ, ਰਿਹਾਇਸ਼ ਤੇ ਜਨਤਕ ਸੁਰੱਖਿਆ। ਉਹ BC NDP ਤੇ BC conservative ਦੋਵਾਂ ਨੂੰ B ਜਾਂ C grade ਦੇ ਰਹੇ ਨੇ। ਮਾਹਰ ਦਾ ਕਹਿਣਾ ਹੈ ਕਿ NDP ਉਮੀਦ ਕਰ ਰਹੇ ਨੇ ਕਿ ਲੋਕ ਇਹ ਯਾਦ ਰੱਖਣਗੇ ਕਿ ਉਹਨਾਂ ਨੇ ਚੋਣ ਮੁਹਿੰਮ ਸ਼ੁਰੂ ਹੋਣ ਤੋਂ ਪਹਿਲਾਂ ਦਫ਼ਤਰ ਦੇ ਵਿੱਚ ਕੀ ਕੁਝ ਕੀਤਾ ਸੀ ਤੇ ਇਸ ਲਹਿਰ ਨੂੰ ਇੱਕ ਹੋਰ ਜਿੱਤ ਦੇ ਵੱਲ ਲੈ ਜਾਣਾ ਉਹਨਾਂ ਦਾ ਮਕਸਦ ਹੈ। ਹਾਲਾਂਕਿ ਪਾਰਟੀ ਨੂੰ ਪ੍ਰਚਾਰ ਦੇ ਦੌਰਾਨ ਕੁਝ ਪ੍ਰਤੀਕਿਰਿਆਵਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਕਿਹਾ ਹੈ ਕਿ ਇਹ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੈ ਕਿ ਇਹ NDP ਦੇ ਦੁਆਰਾ ਕੀਤੇ ਕਿਸੇ ਵੀ ਖਾਸ ਕੰਮ ਦਾ ਨਤੀਜਾ ਹੈ। ਇਹ ਇੱਕ ਭਾਵਨਾ ਹੈ ਕਿ NDP ਨੇ ਕਾਫੀ ਨਹੀਂ ਕੀਤਾ ਹੈ ਤੇ ਉਦਾਹਰਨ ਦੇ ਵਜੋਂ ਇੱਕ ਯਕੀਨੀ ਬਣਾਉਣ ਲਈ ਕਿ ਸਾਡੇ ਕੋਲ ਸੁਰੱਖਿਅਤ ਗਲੀਆਂ ਨੇ ਤੇ ਕਿਫਾਇਤੀ ਘਰ ਵੀ ਨੇ। ਉਹ ਲੋਕਾਂ ਨੂੰ ਕੰਜ਼ਰਵੇਟਿਵਾਂ ਦੇ ਵੱਲ ਧਿਆਨ ਲਗਾਉਣ ਦੀ ਗੱਲ ਕਹਿੰਦੇ ਨੇ, ਜੋ BC conservative ਦੀ ਸ਼ਕਲ ਦੇ ਵਿੱਚ ਇੱਕ ਪਾਰਟੀ ਤੇ ਇੱਕ ਨੇਤਾ ਦੇ ਤੌਰ ਤੇ ਸਪਸ਼ਟ ਤੌਰ ਤੇ ਸੂਬੇ ਨੂੰ ਵੱਖਰੀ ਦਿਸ਼ਾ ਦੇ ਵੱਲ ਲਿਜਾਣਾ ਚਾਹੁੰਦੇ ਨੇ। ਮਾਹਰ ਮੰਨਦੇ ਨੇ ਕਿ ਵੋਟਰਾਂ ਨੂੰ ਖੁਦ ਅਹਿਸਾਸ ਨਹੀਂ ਹੁੰਦਾ ਕਿ ਉਹ ਕਿਸ ਨੂੰ ਚੁਣਦੇ ਨੇ। ਉਹ ਲੋਕਾਂ ਦੇ ਲਈ ਚਿੰਤਤ ਨੇ ਜੋ ਕਿਸੇ ਵੀ ਨੇਤਾ ਤੋਂ ਨਿਰਾਸ਼ਾ ਤੇ ਨਾਖੁਸ਼ੀ ਦੇ ਕਾਰਨ ਬਿਲਕੁਲ ਵੀ ਵੋਟ ਨਹੀਂ ਪਾਉਣਗੇ। ਕੁਝ ਮਹੀਨੇ ਪਹਿਲਾਂ ਲੱਗ ਰਿਹਾ ਸੀ ਕਿ NDP ਜਿੱਤ ਵੱਲ ਜਾ ਰਹੀ ਹੈ। ਹੁਣ ਬਹੁਤ ਨਜ਼ਦੀਕੀ ਦੌੜ ਹੈ, ਖਾਸ ਕਰਕੇ ਕੰਜ਼ਰਵੇਟਿਵਾਂ ਦੇ ਨਾਲ। ਆਖਰੀ 2 ਹਫ਼ਤਿਆਂ ਦੇ ਵਿੱਚ ਪਾਰਟੀਆਂ ਨੂੰ ਦੁੱਗਣਾ ਕਰਨਾ ਪਵੇਗਾ ਤੇ ਲੋਕਾਂ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰਨੀ ਪਵੇਗੀ ਕਿ ਉਹ ਦਫ਼ਤਰ ਦੇ ਵਿੱਚ ਅਸਲ ਦੇ ਵਿੱਚ ਤਬਦੀਲੀ ਲਿਆ ਸਕਦੇ ਨੇ। ਤੁਹਾਨੂੰ ਲੋਕਾਂ ਨੂੰ ਵੋਟ ਪਾਉਣ ਦਾ ਕਾਰਨ ਦੇਣ ਦੀ ਲੋੜ ਹੈ ਤੇ ਇੱਕ ਅਜਿਹਾ ਮੁੱਦਾ ਤੁਹਾਨੂੰ ਅਸਲ ਦੇ ਵਿੱਚ ਖਿੱਚ ਪ੍ਰਦਾਨ ਕਰਦਾ ਹੈ ਜਿਸ ਨਾਲ ਤੁਸੀਂ ਆਪਣੇ ਆਪ ਨੂੰ ਵਚਨਬੱਧ ਕਰ ਸਕਦੇ ਹੋ ਤੇ ਉਹਨਾਂ ਨੂੰ ਵੋਟ ਪਾਉਣ ਦੇ ਲਈ ਪ੍ਰੇਰਿਤ ਕਰਦੇ ਹੋ। ਇਸ ਤੋਂ ਇਲਾਵਾ ਹੁਣ 19 ਅਕਤੂਬਰ ਨੂੰ ਚੋਣਾਂ ਵਾਲਾ ਦਿਨ ਹੈ ਤੇ ਅਗਾਊਂ VOTING ਜਿਹੜੀ ਹੈ ਉਹ ਸਟੇਸ਼ਨ 10 ਤੋਂ 16 ਅਕਤੂਬਰ ਤੱਕ ਖੁੱਲ੍ਹੇ ਨੇ, ਪਰ ਥੈਂਕਸਗਿਵਿੰਗ ਸੋਮਵਾਰ ਨੂੰ ਇਹ ਬੰਦ ਰਹਿਣਗੇ। ਉਧਰ NDP leader David Eby BC ਦੇ ਵਿੱਚ ਪੁਲਿਸ ਨੂੰ ਉਹਨਾਂ ਦੇ ਕੰਮ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਸੜਕਾਂ ਤੋਂ ਦੂਰ ਰੱਖਣ ਤੇ ਭਾਈਚਾਰਿਆਂ ਦੀ ਸੁਰੱਖਿਆ ਦੇ ਲਈ ਸਹਾਇਤਾ ਕਰਨ ਦਾ ਦਾਅਵਾ ਕਰ ਰਹੇ ਨੇ। ਈਬੀ ਨੇ ਸਰੀ ਦੇ ਵਿੱਚ NDP ਦੇ ਤਜਰਬੇਕਾਰ ਉਮੀਦਵਾਰਾਂ ਦੇ ਨਾਲ ਗੱਲ ਕਰਦੇ ਕਿਹਾ ਹੈ ਕਿ ਉਹ ਯਕੀਨੀ ਬਣਾਉਣਗੇ ਕਿ ਪੁਲਿਸ ਦੇ ਕੋਲ ਅਪਰਾਧਕ ਸੰਗਠਨਾਂ ਤੋਂ ਗੈਰ ਕਾਨੂੰਨੀ ਬੰਦੂਕਾਂ ਨੂੰ ਰੱਖਣ ਤੇ ਸੰਭਾਵੀ ਤੌਰ ਤੇ ਘਾਤਕ ਘਰੇਲੂ ਹਿੰਸਾ ਤੋਂ ਪਰਿਵਾਰਾਂ ਦੀ ਸੁਰੱਖਿਆ ਕਰਨ ਦੇ ਲਈ ਸੰਦ ਵੀ ਹੋਣ। ਉਹਨਾਂ ਕਿਹਾ ਹੈ ਕਿ NDP ਫੈਡਰਲ ਹੈਂਡਗਨ ਤੇ ਸੈਮੀ ਆਟੋਮੈਟਿਕ ਹਥਿਆਰਾਂ ਨੂੰ ਜ਼ਬਤ ਕਰਨਾ ਜਾਰੀ ਰੱਖੇਗੀ ਤੇ BC Police anti gang programme, ਜਿਸ ਦੇ ਵਿੱਚ ਇੰਟੀਗ੍ਰੇਟਿਡ ਟੀਮ ਸ਼ਾਮਿਲ ਹੈ, ਜੋ ਕਿ ਗੈਂਗ ਦੇ ਨਾਲ ਜੁੜੇ ਕਤਲਾਂ ਤੇ ਗੈਂਗ ਗਤੀਵਿਧੀਆਂ ਦੀ ਪੁਲਿਸ ਨਿਗਰਾਨੀ ਨੂੰ ਬਿਹਤਰ ਬਣਾਉਣ ਤੇ ਕੇਂਦਰਿਤ ਹੈ। ਈਬੀ ਦਾ ਕਹਿਣਾ ਹੈ ਕਿ BC conservative leader John ਰੋਸਟੈਡ ਨੇ ਵਾਰ-ਵਾਰ ਕਿਹਾ ਹੈ ਕਿ ਜੇਕਰ ਉਹ ਅਕਤੂਬਰ ਨੂੰ ਸਰਕਾਰ ਬਣਾਉਣ ਦੇ ਲਈ ਚੁਣੇ ਗਏ ਤਾਂ ਉਹ ਪੁਲਿਸ ਨੂੰ ਸੰਘੀ ਬੰਦੂਕ ਕਾਨੂੰਨ ਲਾਗੂ ਨਾ ਕਰਨ ਦੇ ਨਿਰਦੇਸ਼ ਦੇਣਗੇ। ਉਹਨਾਂ ਰੋਸਟੈਡ ਦੀ ਪਾਲਿਸੀ ਨੂੰ ਘੱਟ ਸੁਰੱਖਿਆ ਦੱਸਿਆ ਤੇ NDP ਦਾ ਕਹਿਣਾ ਹੈ ਕਿ BC ਦੇ ਵਿੱਚ ਹੋਈਆਂ ਕੁੱਲ ਹੱਤਿਆਵਾਂ ਦੇ ਵਿੱਚੋਂ 15% ਘਰੇਲੂ ਹੱਤਿਆਵਾਂ ਹੁੰਦੀਆਂ ਨੇ। ਈਬੀ ਨੇ ਕਿਹਾ ਹੈ ਕਿ ਪੁਲਿਸ ਨੂੰ ਸਾਡੇ ਆਂਢ ਗੁਆਂਢ ਨੂੰ ਸੁਰੱਖਿਅਤ ਰੱਖਣ ਦੇ ਲਈ ਹਰ ਉਪਲਬਧ ਸਾਧਨ ਦੀ ਲੋੜ ਹੈ ਤੇ ਸਾਡੇ ਕੋਲ BC ਦੇ ਵਿੱਚ ਭਾਈਚਾਰਿਆਂ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਗੰਭੀਰ ਯੋਜਨਾਵਾਂ ਵੀ ਨੇ ਤੇ ਅਸੀਂ ਉਦੋਂ ਤੱਕ ਨਹੀਂ ਰੁਕਾਂਗੇ ਜਦੋਂ ਤੱਕ ਕੰਮ ਪੂਰਾ ਨਹੀਂ ਹੋ ਜਾਂਦਾ। ਉਹਨਾਂ ਨੇ ਘਰੇਲੂ ਹਿੰਸਾ ਨੂੰ ਸੰਬੋਧਿਤ ਕਰਨ ਵਾਲੇ ਕਾਨੂੰਨ ਦੀ ਮਹੱਤਤਾ ਨੂੰ ਉਜਾਗਰ ਕੀਤਾ। BC NDP ਨੇ ਸਿੱਖਿਆ ਯੋਜਨਾਵਾਂ ਦੇ ਵਿੱਚ ਬੱਚਿਆਂ ਦੀ ਦੇਖਭਾਲ ਦੀਆਂ ਨਵੀਆਂ ਥਾਵਾਂ, ਮਾਨਸਿਕ ਸਿਹਤ ਸਲਾਹਕਾਰਾਂ EAS ਦੇ ਲਈ $600 ਮਿਲੀਅਨ ਦੇਣ ਦਾ ਵਾਅਦਾ ਕੀਤਾ ਹੈ। ਈਬੀ ਨੇ ਚਾਈਲਡ ਕੇਅਰ ਸਪੇਸ ਨੂੰ ਵਧਾਉਣ ਦੀ ਵਿਆਖਿਆ ਕੀਤੀ ਹੈ, ਜਿਸ ਦੇ ਮੁਤਾਬਕ ਪਾਇਲਟ ਪ੍ਰੋਗਰਾਮ ਦਾ ਵਿਸਤਾਰ ਕਰਨਗੇ। ਆਓ ਜਾਣਦੇ ਹਾਂ BC NDP ਦੇ ਸਕੂਲਾਂ ਦੇ ਲਈ ਹੋਰ ਕੀ ਨੇ ਚੁਣਾਵੀ ਵਾਅਦੇ। BC NDP ਨੇ ਸੋਮਵਾਰ ਨੂੰ ਸਿੱਖਿਆ ਦੇ ਲਈ ਆਪਣੀ ਯੋਜਨਾ ਬਾਰੇ ਕੁਝ ਵਾਧੂ ਵੇਰਵਿਆਂ ਦਾ ਖੁਲਾਸਾ ਕੀਤਾ ਹੈ। ਲੀਡਰ ਡੇਵਿਡ ਈਬੀ ਦਾ ਕਹਿਣਾ ਹੈ ਕਿ ਜੇਕਰ ਉਹ ਚੁਣੇ ਜਾਂਦੇ ਨੇ ਤਾਂ ਉਹ ਡੈਮੋਕ੍ਰੈਟਿਕ ਪਾਰਟੀ ਅਗਲੇ 2 ਸਾਲਾਂ ਦੇ ਵਿੱਚ ਬੱਚਿਆਂ ਦੀ ਦੇਖਭਾਲ ਲਈ ਨਵੇਂ ਸਥਾਨ ਬਣਾਉਣ ਦੇ ਲਈ $500 ਮਿਲੀਅਨ ਖਰਚ ਕਰੇਗੀ। ਈਬੀ ਨੇ ਚਾਈਲਡ ਕੇਅਰ ਸਪੇਸ ਨੂੰ ਵਧਾਉਣ ਦੀ ਵਿਆਖਿਆ ਕੀਤੀ, ਜੋ ਕਿ ਉਹਨਾਂ ਦੇ ਮੁਤਾਬਕ ਹਜ਼ਾਰਾਂ ਦੇ ਵਿੱਚ ਹੋਣਗੇ। ਉਹ ਪਹਿਲਾਂ ਤੋਂ ਹੀ ਇੱਕ ਪਾਇਲਟ ਪ੍ਰੋਗਰਾਮ ਦਾ ਵਿਸਥਾਰ ਕਰਨਗੇ, ਜੋ ਬੱਚਿਆਂ ਦੀ ਦੇਖਭਾਲ ਨੂੰ ਸਕੂਲ ਦੀਆਂ ਥਾਵਾਂ ਦੇ ਵਿੱਚ ਰੱਖਦੇ ਨੇ ਤੇ ਸਿੱਖਿਆ ਸਹਾਇਤਾ ਦੀ ਵਰਤੋਂ ਕਰਦੇ ਨੇ। ਉਹਨਾਂ ਦੱਸਿਆ ਕਿ ਚਾਈਲਡ ਕੇਅਰ ਦੇ ਵਿਸਤਾਰ ਦੀ ਇਹ ਹਕੀਕਤ ਹੈ ਕਿ ਨਵੀਆਂ ਥਾਵਾਂ ਖੋਲ੍ਹਣ ਤੇ ਨਵੇਂ ਸਟਾਫ ਨੂੰ ਨਿਯੁਕਤ ਕਰਨਾ ਮਹਿੰਗਾ ਹੋ ਸਕਦਾ ਹੈ ਤੇ ਵਾਧੂ ਥਾਂ ਜੋੜਨ ਦੇ ਵਿੱਚ ਵੀ ਹੌਲੀ ਕਰ ਸਕਦਾ ਹੈ, ਪਰ ਸਾਡੇ ਕੋਲ 4 ਸਕੂਲ ਬੋਰਡਾਂ ਦੇ ਵਿੱਚ ਇੱਕ ਪਾਇਲਟ ਪ੍ਰੋਗਰਾਮ ਹੈ ਜੋ ਇਹ ਦਰਸਾਉਂਦਾ ਹੈ ਕਿ ਅਸੀਂ ਵਿਅਸਤ ਮਾਪਿਆਂ ਦੇ ਲਈ ਸਕੂਲ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਦੇਖਭਾਲ ਪ੍ਰਦਾਨ ਕਰਨ ਦੇ ਲਈ ਮੌਜੂਦਾ ਸਹੂਲਤਾਂ ਤੇ ਮੌਜੂਦਾ ਸਟਾਫ ਵਿੱਦਿਅਕ ਸਹਾਇਤਾ ਦੀ ਵਰਤੋਂ ਕਰ ਸਕਦੇ ਹਾਂ। ਵਿੱਦਿਅਕ ਸਹਾਇਕਾਂ ਨੂੰ ਇਹ ਦੇਖਭਾਲ ਪ੍ਰਦਾਨ ਕਰਨ ਦੇ ਲਈ ਹੋਰ ਘੰਟੇ ਦੇਣ ਦੇ ਸੁਮੇਲ ਦਾ ਮਤਲਬ ਹੈ ਕਿ ਉਹ ਉਸ ਕਿਸਮ ਦੀਆਂ ਨੌਕਰੀਆਂ ਦੇ ਵਿੱਚ ਪੂਰਾ ਕੰਮ ਕਰ ਸਕਦੇ ਨੇ ਜੋ ਉਹ ਚਾਹੁੰਦੇ ਨੇ, ਪਰ ਇਸ ਦਾ ਅਰਥ ਇਹ ਵੀ ਹੈ ਕਿ ਮਾਪਿਆਂ ਦੇ ਲਈ ਉਹ ਆਪਣੇ ਬੱਚਿਆਂ ਦੀ ਦੇਖਭਾਲ ਪ੍ਰਾਪਤ ਕਰਦੇ ਨੇ ਜਿਸ ਦੀ ਉਹਨਾਂ ਨੂੰ ਲੋੜ ਹੈ। ਈਬੀ ਦਾ ਇਹ ਵੀ ਕਹਿਣਾ ਹੈ ਕਿ NDP ਇਹ ਯਕੀਨੀ ਬਣਾਵੇਗਾ ਕਿ ਸੂਬੇ ਦੇ ਹਰੇਕ ਜਿਹੜਾ ਹੈ ਉਹ ਗ੍ਰੇਡ 3 ਤੇ ਕਲਾਸਰੂਮ ਦੀ ਇੱਕ ਵਿੱਦਿਅਕ ਸਹਾਇਕ ਹੋਣ, ਜੋ ਵਾਧੂ ਲੋੜਾਂ ਵਾਲੇ ਵਿਦਿਆਰਥੀਆਂ ਦੀ ਮਦਦ ਕੀਤੀ ਜਾ ਸਕੇ ਤੇ ਸਾਰੇ ਸਕੂਲਾਂ ਨੂੰ ਮਾਨਸਿਕ ਸਿਹਤ ਸਲਾਹਕਾਰ ਨਾਲ ਲੈਸ ਕੀਤਾ ਜਾ ਸਕੇ। ਜਿਨ੍ਹਾਂ ਬੱਚਿਆਂ ਨੂੰ ਡੂੰਘਾਈ ਦੇ ਨਾਲ ਸਹਾਇਤਾ ਦੀ ਲੋੜ ਹੈ, ਉਹ ਇੱਕ ਅਧਿਆਪਕ ਦੇ ਪੂਰੇ ਸਮੇਂ ਨੂੰ ਜਿਹੜਾ ਉਹ ਜਜ਼ਬ ਕਰ ਸਕਦੇ ਨੇ ਤੇ ਬਾਕੀ ਕਲਾਸ ਨੂੰ ਆਪਣੇ ਆਪ ਨੂੰ ਸੰਭਾਲਣ ਲਈ ਦਿੰਦੇ ਨੇ। ਉਹ ਬੱਚੇ ਜਿਨ੍ਹਾਂ ਨੂੰ ਇਸ ਵਾਧੂ ਧਿਆਨ ਦੀ ਲੋੜ ਹੈ, ਉਹਨਾਂ ਨੂੰ ਸਫਲ ਹੋਣ ਯੋਗ ਲੋੜ ਜ਼ਰੂਰੀ ਹੈ, ਪਰ ਜੇ ਉਹਨਾਂ ਨੂੰ ਲੋੜ ਮੁਤਾਬਕ ਸਮਰਥਨ ਨਹੀਂ ਮਿਲ ਸਕਦਾ ਤਾਂ ਉਹ ਸਫਲ ਨਹੀਂ ਹੋਣ ਜਾ ਰਹੇ। ਸੋ ਈਬੀ ਦਾ ਕਹਿਣਾ ਹੈ ਕਿ ਕਲਾਸਾਂ ਦੇ ਵਿੱਚ ਈਬੀ ਅਧਿਆਪਕਾਂ, ਵਿਦਿਆਰਥੀਆਂ ਦੋਵਾਂ ਨੂੰ ਸਹਾਇਤਾ ਪ੍ਰਦਾਨ ਕਰ ਸਕਦੇ ਨੇ, ਇਸ ਲਈ ਪੂਰੀ ਕਲਾਸ ਲਈ ਉਸ ਕਿਸਮ ਦੀ ਸਿੱਖਿਆ ਪ੍ਰਦਾਨ ਕਰ ਸਕਦੇ ਨੇ ਜੋ ਚਾਹੁੰਦੇ ਨੇ। ਈਬੀ ਦਾ ਕਹਿਣਾ ਹੈ ਕਿ ਸਾਰੇ ਪਬਲਿਕ ਸਕੂਲਾਂ ਦੇ ਵਿੱਚ ਮਾਨਸਿਕ ਸਿਹਤ ਸਲਾਹਕਾਰਾਂ ਦੇ ਨਾਲ ਵਿਦਿਆਰਥੀਆਂ ਨੂੰ ਪੇਸ਼ੇਵਰ ਸਹਾਇਤਾ ਜਿਹੜੀ ਹੈ ਉਹ ਪ੍ਰਾਪਤ ਹੋਵੇਗੀ ਤੇ ਉਹਨਾਂ ਨੂੰ ਸਫਲ ਹੋਣ ਦੀ ਵੀ ਲੋੜ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਫੈਡਰਲ ਸਰਕਾਰ ਅਗਲੇ ਮਹੀਨੇ ਵਿਦੇਸ਼ੀ ਰਾਜਦੂਤਾਂ ਦੀ ਮੀਟਿੰਗ ਸੱਦਣ ਦੀ ਯੋਜਨਾ ਬਣਾ ਰਹੀ ਹੈ, ਤਾਂ ਜੋ ਉਹਨਾਂ ਨੂੰ ਅਗਲੀਆਂ ਚੋਣਾਂ ਦੇ ਵਿੱਚ ਦਖਲ ਨਾ ਦੇਣ ਦੀ ਚੇਤਾਵਨੀ ਦਿੱਤੀ ਜਾ ਸਕੇ। ਕੈਨੇਡਾ ਦੇ ਵਿੱਚ ਵਿਦੇਸ਼ੀ ਦਖਲ ਅੰਦਾਜ਼ੀ ਦੀ ਜਾਂਚ ਕਮਿਸ਼ਨ ਦੇ ਸਨਮੁਖ ਹੋਣ ਤੋਂ ਪਹਿਲਾਂ ਡਿਪਟੀ ਵਿਦੇਸ਼ ਮੰਤਰੀ ਡੇਵਿਡ ਮੋਰਿਸਨ ਨੇ ਕਿਹਾ ਹੈ ਕਿ ਉਹਨਾਂ ਦਾ ਵਿਭਾਗ ਅਗਲੀਆਂ ਫੈਡਰਲ ਚੋਣਾਂ ਦੀ ਲਈ ਤਿਆਰੀ ਕਰ ਰਿਹਾ ਹੈ ਅਤੇ ਉਹ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਦੂਜੇ ਦੇਸ਼ਾਂ ਦੇ ਡਿਪਲੋਮੈਟਾਂ ਨੂੰ ਪਤਾ ਹੋਵੇ ਕਿ ਕੈਨੇਡਾ ਸਰਕਾਰ ਕਿਸ ਚੀਜ਼ ਨੂੰ ਕੂਟਨੀਤਿਕ ਗਤੀਵਿਧੀ ਦੇ ਵਜੋਂ ਸਵੀਕਾਰ ਕਰਦੀ ਹੈ ਤੇ ਇਸ ਨੂੰ ਦਖਲ ਅੰਦਾਜ਼ੀ ਮੰਨਦੀ ਹੈ। ਮੋਰਿਸਨ ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਵਿਦੇਸ਼ੀ ਮਿਸ਼ਨਾਂ ਅਤੇ ਦੇਸ਼ ਭਰ ਦੇ ਵਿੱਚ ਉਹਨਾਂ ਦੇ ਕੌਂਸਲੇਟਾਂ ਦੇ ਨਾਲ ਸਪਸ਼ਟ ਹੋਣਾ ਚਾਹੀਦਾ ਹੈ ਤੇ ਅਸੀਂ ਹੋਵਾਂਗੇ ਕਿ ਅਸੀਂ ਕਿਸ ਨੂੰ ਸਵੀਕਾਰਨਯੋਗ ਕੂਟਨੀਤਿਕ ਗਤੀਵਿਧੀ ਮੰਨਦੇ ਹਾਂ ਤੇ ਕਿੱਥੇ ਅਸੀਂ ਲਕੀਰ ਖਿੱਚਦੇ ਹਾਂ। ਮੋਰਿਸਨ ਨੇ ਕਿਹਾ ਹੈ ਕਿ ਭਾਵੇਂ ਲੋਕਾਂ ਨੂੰ ਪ੍ਰਭਾਵਿਤ ਕਰਨਾ ਇੱਕ ਕੂਟਨੀਤਿਕ ਦਾ ਕੰਮ ਹੈ, ਪਰ ਜੇਕਰ ਇਹ ਗਤੀਵਿਧੀ ਗੁਪਤ ਹੋਵੇ ਜਾਂ ਇਸ ਦੇ ਵਿੱਚ ਕੋਈ ਜ਼ਬਰਦਸਤੀ ਜਿਹੜੀ ਸ਼ਾਮਿਲ ਹੋਵੇ ਤਾਂ ਇਹ ਦਖਲ ਅੰਦਾਜ਼ੀ ਦੇ ਦਾਇਰੇ ਦੇ ਵਿੱਚ ਆ ਜਾਂਦਾ ਹੈ। ਮੋਰਿਸਨ ਨੇ ਕਿਹਾ ਹੈ ਕਿ ਐਮਪੀਜ਼ ਨੂੰ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ ਕਿ ਵਿਦੇਸ਼ੀ ਡਿਪਲੋਮੈਟ ਕਿਵੇਂ ਕੰਮ ਕਰਦੇ ਨੇ ਤੇ ਉਹਨਾਂ ਨੂੰ ਕਿਵੇਂ ਪਤਾ ਲੱਗ ਸਕਦਾ ਹੈ ਕਿ ਕਦੋਂ ਕੋਈ ਕੂਟਨੀਤਿਕ ਵਿਵਹਾਰ ਆਪਣੀ ਹੱਦ ਨੂੰ ਪਾਰ ਕਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜਦੋਂ ਉਹਨਾਂ ਨੂੰ ਕਾਰਜਕਾਰੀ ਰਾਸ਼ਟਰੀ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ ਗਿਆ ਸੀ ਤਾਂ ਉਹਨਾਂ ਨੂੰ 2021 ਦੀਆਂ ਚੋਣਾਂ ਤੋਂ ਬਾਅਦ ਕੈਬਨਿਟ ਮੰਤਰੀਆਂ ਨੂੰ ਜਾਣਕਾਰੀ ਦੇਣ ਦੇ ਲਈ ਕਿਹਾ ਗਿਆ ਸੀ ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਕੂਟਨੀਤਿਕ ਮਿਸ਼ਨਾਂ ਰਾਹੀਂ ਵਿਦੇਸ਼ਾਂ ਦੁਆਰਾ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਵਾਧਾ ਹੋ ਸਕਦਾ ਹੈ। ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ ਜਸਟਿਸ ਮੈਰੀ ਹੌਗ ਦੀ ਅਗਵਾਈ ਦੇ ਵਿੱਚ ਉਹਨਾਂ ਮੀਡੀਆ ਰਿਪੋਰਟਾਂ ਤੋਂ ਬਾਅਦ ਸਥਾਪਿਤ ਕੀਤੀ ਗਈ ਸੀ, ਜਿਸ ਦੇ ਵਿੱਚ ਚੀਨ ਤੇ 2019 ਅਤੇ 2021 ਦੀਆਂ ਫੈਡਰਲ ਚੋਣਾਂ ਦੇ ਵਿੱਚ ਦਖਲ ਦੇਣ ਦਾ ਦੋਸ਼ ਲਗਾਇਆ ਗਿਆ ਸੀ ਤੇ ਆਪਣੀ ਸ਼ੁਰੂਆਤੀ ਰਿਪੋਰਟ ਦੇ ਵਿੱਚ ਜਾਂਚ ਕਮਿਸ਼ਨ ਨੇ ਕਿਹਾ ਸੀ ਕਿ ਇਹ ਸੰਭਵ ਹੈ ਕਿ ਦਖਲ ਦੀਆਂ ਕੋਸ਼ਿਸ਼ਾਂ ਕੁਝ ਕੁ ਰਾਈਡਿੰਗਸ ਦੇ ਵਿੱਚ ਵਾਪਰੀਆਂ ਹੋਣ, ਪਰ ਉਹਨਾਂ ਨੇ ਸਮੁੱਚੇ ਚੋਣ ਨਤੀਜਿਆਂ ਨੂੰ ਵੀ ਪ੍ਰਭਾਵਿਤ ਨਹੀਂ ਕੀਤਾ ਸੀ। ਕੈਨੇਡਾ ਦੀ ਸੁਪਰੀਮ ਕੋਰਟ ਨੇ ਉਹਨਾਂ ਨਿਯਮਾਂ ਨੂੰ ਬਰਕਰਾਰ ਰੱਖਿਆ ਹੈ ਜੋ ਅੰਤਰਰਾਸ਼ਟਰੀ ਉਡਾਨਾਂ ਤੇ ਦੇਰੀ ਨਾਲ ਜਿਹੜੀਆਂ ਉਡਾਨ ਕਰਨ ਅਤੇ ਖਰਾਬ ਹੋਏ ਸਮਾਨ ਦੇ ਦੌਰਾਨ ਹਵਾਈ ਯਾਤਰੀਆਂ ਦੇ ਲਈ ਮੁਆਵਜ਼ੇ ਨੂੰ ਮਜ਼ਬੂਤ ਕਰਦੇ ਨੇ। ਦੇਸ਼ ਭਰ ਦੇ ਹਵਾਈ ਯਾਤਰੀਆਂ ਦੀ ਜਿੱਤ ਦੇ ਵਿੱਚ ਦੇਸ਼ ਦੀ ਸਰਵਉੱਚ ਅਦਾਲਤ ਨੇ ਸ਼ੁੱਕਰਵਾਰ ਨੂੰ ਕੈਨੇਡਾ ਦੇ ਯਾਤਰੀ ਅਧਿਕਾਰਾਂ ਦੇ ਚਾਰਟਰ ਨੂੰ ਚੁਣੌਤੀ ਦੇਣ ਵਾਲੀ ਏਅਰਲਾਈਨਜ਼ ਦੇ ਇੱਕ ਸਮੂਹ ਦੁਆਰਾ ਇੱਕ ਅਪੀਲ ਨੂੰ ਸਰਬਸੰਮਤੀ ਦੇ ਨਾਲ ਖਾਰਜ ਕਰ ਦਿੱਤਾ। Air Canada, Porter Airlines Inc ਅਤੇ 16 ਹੋਰ ਅਪੀਲਕਰਤਾਵਾਂ ਨੇ ਦਲੀਲ ਦਿੱਤੀ ਕਿ 2019 ਦੇ ਵਿੱਚ ਸ਼ੁਰੂ ਕੀਤੇ ਗਏ air passenger protection regulations global ਮਾਪਦੰਡਾਂ ਦੀ ਉਲੰਘਣਾ ਕਰਦੇ ਨੇ ਤੇ ਦੇਸ਼ ਦੇ ਅੰਦਰ ਆਉਣ ਅਤੇ ਬਾਹਰ ਵੱਲ ਹੋਣ ਵਾਲੀਆਂ ਯਾਤਰਾਵਾਂ ਦੇ ਲਈ ਅਯੋਗ ਕਰਾਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਕਾਨੂੰਨੀ ਚੁਣੌਤੀ, ਜਿਸ ਦੀ ਸ਼ੁਰੂਆਤ 2019 ਦੇ ਵਿੱਚ ਹੀ ਹੋ ਗਈ ਸੀ, ਦੀ ਦਲੀਲ ਸੀ ਕਿ ਵਿਦੇਸ਼ ਯਾਤਰਾਵਾਂ ਤੇ ਫਲਾਈਟ ਰੱਦ ਕਰਨ ਜਾਂ ਗੁੰਮ ਹੋਏ ਸਮਾਨ ਦੇ ਲਈ ਭਾਰੀ ਮੁਆਵਜ਼ੇ ਦੀਆਂ ਜ਼ਰੂਰਤਾਂ ਨੂੰ ਲਾਗੂ ਕਰਕੇ ਇਹ ਨਿਯਮ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਦੇ ਅਧਿਕਾਰਾਂ ਦੇ ਦਾਇਰੇ ਤੋਂ ਬਾਹਰ ਹੋ ਗਏ ਨੇ ਤੇ ਮੌਂਟਰੀਅਲ ਕਨਵੈਨਸ਼ਨ ਦੇ ਵਜੋਂ ਜਾਣੇ ਜਾਂਦੇ ਅੰਤਰਰਾਸ਼ਟਰੀ ਨਿਯਮਾਂ ਦੀ ਉਲੰਘਣਾ ਕਰਦੇ ਨੇ। ਦਸੰਬਰ ਦੇ ਵਿੱਚ ਇੱਕ ਨਿਯਮ ਦੇ ਅਪਵਾਦ ਦੇ ਨਾਲ ਜੋ ਸਮਾਨ ਦੇ ਅਸਥਾਈ ਨੁਕਸਾਨ ਤੇ ਲਾਗੂ ਹੁੰਦਾ ਹੈ, ਫੈਡਰਲ ਕੋਰਟ ਆਫ ਅਪੀਲ ਨੇ ਏਅਰਲਾਈਨਜ਼ ਦੇ ਕੇਸ ਨੂੰ ਖਾਰਜ ਕਰ ਦਿੱਤਾ ਸੀ। ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਅਤੇ ਅਟਾਰਨੀ ਜਨਰਲ ਨੇ ਦਲੀਲ ਦਿੱਤੀ ਸੀ ਕਿ ਏਅਰ ਪੈਸੇਂਜਰ ਪ੍ਰੋਟੈਕਸ਼ਨ ਰੈਗੂਲੇਸ਼ਨ ਅਤੇ ਮੌਂਟਰੀਅਲ ਕਨਵੈਨਸ਼ਨ ਵਿਚਕਾਰ ਕੋਈ ਟਕਰਾਅ ਨਹੀਂ ਹੈ। ਸ਼ੁੱਕਰਵਾਰ ਨੂੰ ਸੁਪਰੀਮ ਕੋਰਟ ਨੇ ਜਸਟਿਸ ਮੈਕਲਮ ਰੋਬ ਦੁਆਰਾ ਲਿਖੇ ਇੱਕ ਫੈਸਲੇ ਦੇ ਵਿੱਚ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਹਿਮਤੀ ਜਤਾਈ ਕਿ ਇਹ ਨਿਯਮ ਮੌਂਟਰੀਅਲ ਕਨਵੈਨਸ਼ਨ ਦੇ ਨਾਲ ਟਕਰਾਅ ਦੇ ਵਿੱਚ ਨਹੀਂ ਹੈ। ਫੈਡਰਲ ਨਿਯਮਾਂ ਦੇ ਤਹਿਤ ਜੇਕਰ ਯਾਤਰੀਆਂ ਨੂੰ ਫਲਾਈਟ ਦੇ ਵਿੱਚ ਉਪਲਬਧ ਸੀਟਾਂ ਤੋਂ ਵਧੇਰੇ ਮੁਸਾਫਰ ਆ ਜਾਣ ਕਰਕੇ ਬੋਰਡਿੰਗ ਤੋਂ ਇਨਕਾਰ ਜਾਂਦਾ ਹੈ, ਤਾਂ ਯਾਤਰੀਆਂ ਨੂੰ ਡਾਲਰ 2400 ਤੱਕ ਦਾ ਮੁਆਵਜ਼ਾ ਦਿੱਤਾ ਜਾਣਾ ਜ਼ਰੂਰੀ ਹੁੰਦਾ ਹੈ। ਰੱਦ ਕੀਤੀਆਂ ਉਡਾਨਾਂ ਦੇ ਲਈ ਦੇਰੀ ਅਤੇ ਹੋਰ ਭੁਗਤਾਨ ਡਾਲਰ 1000 ਤੱਕ ਦੇ ਮੁਆਵਜ਼ੇ ਦੀ ਵਾਰੰਟੀ ਦਿੰਦੇ ਨੇ। ਯਾਤਰੀ ਗੁੰਮ ਹੋਏ ਜਾਂ ਖਰਾਬ ਹੋਏ ਸਮਾਨ ਦੇ ਲਈ ਲਗਭਗ 2300 ਤੱਕ ਪ੍ਰਾਪਤ ਕਰ ਸਕਦੇ ਨੇ। ਹਾਲਾਂਕਿ ਸਹੀ ਸੰਖਿਆ ਐਕਸਚੇਂਜ ਦਰਾਂ ਦੇ ਆਧਾਰ ਤੇ ਤੈਅ ਹੁੰਦੀ ਹੈ। ਜਦੋਂ ਕਿ ਇਹ ਨਿਯਮ 5 ਸਾਲ ਪਹਿਲਾਂ ਲਾਗੂ ਹੋਏ ਸਨ, ਸਰਕਾਰ ਨੇ ਉਹਨਾਂ ਨੂੰ ਸਖਤ ਕਰਨ ਦੇ ਲਈ ਹੋਰ ਕਦਮ ਚੁੱਕੇ ਨੇ। ਖਾਸ ਤੌਰ ਤੇ 2022 ਦੇ ਵਿੱਚ ਏਅਰਪੋਰਟਾਂ ਤੇ ਘੜਮੱਸ ਅਤੇ ਸਮਾਨ ਗੁੰਮ ਹੋਣ ਦੀਆਂ ਸੈਂਕੜੇ ਘਟਨਾਵਾਂ ਤੋਂ ਬਾਅਦ ਸਰਕਾਰ ਨੇ ਇਸ ਨੂੰ ਦਰੁਸਤ ਕਰਨ ਵੱਲ ਜਿਹੜੀ ਹੈ ਉਹ ਤਵੱਜੋ ਦਿੱਤੀ ਹੈ। 2023 ਦੇ ਵਿੱਚ ਸਰਕਾਰ ਨੇ ਨਿਯਮਾਂ ਦੇ ਵਿੱਚ ਉਹਨਾਂ ਖਾਮੀਆਂ ਨੂੰ ਦੂਰ ਕਰਨ ਦੇ ਲਈ ਕਾਨੂੰਨ ਦੇ ਵਿੱਚ ਸੋਧ ਕੀਤੀ, ਜਿਸ ਕਰਕੇ ਏਅਰਲਾਈਨਾਂ ਗਾਹਕਾਂ ਨੂੰ ਮੁਆਵਜ਼ਾ ਦੇਣ ਤੋਂ ਬਚ ਜਾਂਦੀਆਂ ਸਨ ਤੇ ਸਰਕਾਰ ਨੇ ਇੱਕ ਵਧੇਰੇ ਸੁਚਾਰੂ ਸ਼ਿਕਾਇਤ ਨਿਪਟਾਰਾ ਪ੍ਰਣਾਲੀ ਸਥਾਪਿਤ ਕਰਨ ਲਈ ਕੰਮ ਕੀਤਾ ਹੈ। ਨਵੇਂ ਉਪਾਵਾਂ ਦੇ ਵਿੱਚ ਏਅਰਲਾਈਨਾਂ ਦੇ ਵੱਲੋਂ ਉਲੰਘਣਾ ਕੀਤੇ ਜਾਣ ਤੇ ਅਧਿਕਤਮ ਜੁਰਮਾਨਾ ਜਿਹੜਾ ਉਹ 10 ਗੁਣਾ ਵਧਾ ਕੇ $250,000 ਕਰਨ ਦੀ ਮੰਗ ਕੀਤੀ ਗਈ ਹੈ, ਤਾਂ ਕਿ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਇਆ ਜਾ ਸਕੇ। ਇਹ ਸੋਧ ਅਜੇ ਲਾਗੂ ਹੋਣੀ ਹੈ। ਇੱਕ ਹੋਰ ਸੋਧ ਜੋ ਕਿ ਅਜੇ ਲਾਗੂ ਹੋਣੀ ਹੈ, ਸ਼ਿਕਾਇਤਾਂ ਦੀ ਰੈਗੂਲੇਟਰੀ ਲਾਗਤ ਏਅਰਲਾਈਨ ਦੇ ਮੋਢਿਆਂ ਦੇ ਜਿਹੜਾ ਉਹ ਧਰ ਦੇਵੇਗੀ। ਰੈਗੂਲੇਟਰ ਦੇ ਹਾਲ ਹੀ ਦੇ ਪ੍ਰਸਤਾਵ ਦੇ ਤਹਿਤ ਏਅਰਲਾਈਨਾਂ ਦੇ ਲਈ ਡਾਲਰ 790 ਪ੍ਰਤੀ ਸ਼ਿਕਾਇਤ ਲਾਗਤ ਵਾਲੇ ਇਸ ਉਪਾਅ ਦਾ ਉਦੇਸ਼ ਉਹਨਾਂ ਨੂੰ ਆਪਣੀ ਸੇਵਾ ਨੂੰ ਵਧਾਉਣ ਦੇ ਲਈ ਉਤਸ਼ਾਹਿਤ ਕਰਨਾ ਹੈ ਤੇ ਇਸ ਤਰ੍ਹਾਂ ਉਹਨਾਂ ਵਿਰੁੱਧ ਸ਼ਿਕਾਇਤਾਂ ਦੀ ਗਿਣਤੀ ਨੂੰ ਘਟਾਉਣਾ ਹੈ। ਦੂਜੇ ਪਾਸੇ ਦੇਸ਼ ਦੇ ਟਰਾਂਸਪੋਰਟ ਰੈਗੂਲੇਟਰ ਤੇ ਸ਼ਿਕਾਇਤਾਂ ਦਾ ਬੈਕਲੌਗ ਲਗਾਤਾਰ ਵਧਦਾ ਜਾ ਰਿਹਾ ਹੈ, ਜੋ ਕਿ ਪਿਛਲੇ ਮਹੀਨੇ ਤੱਕ 78,000 ਦੇ ਕਰੀਬ ਸੀ। ਏਅਰਲਾਈਨ ਐਸੋਸੀਏਸ਼ਨਾਂ ਨੇ ਅਦਾਲਤ ਦੇ ਇਸ ਫੈਸਲੇ ਤੇ ਨਿਰਾਸ਼ਾ ਜ਼ਾਹਰ ਕੀਤੀ। ਗਲੋਬਲ ਅਫੇਅਰਸ ਕੈਨੇਡਾ ਦਾ ਕਹਿਣਾ ਹੈ ਕਿ ਇਜ਼ਰਾਈਲ ਅਤੇ ਲੈਬਨਾਨ ਆਧਾਰਿਤ ਜੁਝਾਰੂ ਸਮੂਹ ਹਿਜ਼ਬੁੱਲਾ ਦੇ ਦਰਮਿਆਨ ਸੰਘਰਸ਼ ਤੇਜ਼ ਹੋਣ ਕਾਰਨ ਉਸਨੇ 1000 ਤੋਂ ਵੱਧ ਯਾਤਰੀਆਂ ਨੂੰ ਲੈਬਨਾਨ ਛੱਡਣ ਦੇ ਵਿੱਚ ਮਦਦ ਕੀਤੀ। ਵਿਭਾਗ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਲੈਬਨਾਨ ਦੇ ਵਿੱਚ ਕੈਨੇਡੀਅਨਜ਼ ਲਈ ਖੁੱਲ੍ਹੀ ਇੱਕ ਉਡਾਨ ਦੇ ਵਿੱਚ 126 ਯਾਤਰੀ ਸਨ ਤੇ ਐਤਵਾਰ ਨੂੰ ਦੂਜੀ ਫਲਾਈਟ ਦੇ ਵਿੱਚ 139 ਲੋਕਾਂ ਨੂੰ ਲੈਬਨਾਨ ਤੋਂ ਬਾਹਰ ਲਿਜਾਇਆ ਗਿਆ। ਵਿਭਾਗ ਦੇ ਵਿੱਚ ਕੈਨੇਡੀਅਨਜ਼ ਨੂੰ ਲੈਬਨਾਨ ਤੋਂ ਨਿਕਲਣ ਦੀ ਤਾਕੀਦ ਜਾਰੀ ਹੈ। ਗਲੋਬਲ ਅਫੇਅਰਸ ਅਨੁਸਾਰ ਉਹਨਾਂ ਨੇ ਪਿਛਲੇ ਹਫ਼ਤੇ 5000 ਤੋਂ ਵੱਧ ਕੈਨੇਡੀਅਨਜ਼ ਪਰਮਾਨੈਂਟ ਰੈਜ਼ੀਡੈਂਟਸ ਅਤੇ ਉਹਨਾਂ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਨੂੰ ਉਡਾਨਾਂ ਦੀ ਪੇਸ਼ਕਸ਼ ਕੀਤੀ ਹੈ, ਜਿਨ੍ਹਾਂ ਨੇ ਲੈਬਨਾਨ ਛੱਡਣ ਦੇ ਵਿੱਚ ਦਿਲਚਸਪੀ ਦਿਖਾਈ ਹੈ। ਵਿਭਾਗ ਦਾ ਕਹਿਣਾ ਹੈ ਕਿ ਇਸ ਨੇ ਜਿਨ੍ਹਾਂ ਯਾਤਰੀਆਂ ਦੀ ਮਦਦ ਕੀਤੀ ਹੈ, ਉਹਨਾਂ ਦੇ ਵਿੱਚ ਕੈਨੇਡੀਅਨਜ਼ ਪਰਮਾਨੈਂਟ ਰੈਜ਼ੀਡੈਂਟਸ ਅਤੇ ਉਹਨਾਂ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਅਮਰੀਕਾ, ਅਰਜਨਟੀਨਾ, ਆਸਟ੍ਰੇਲੀਆ ਦੇ ਸਮੇਤ ਕਈ ਹੋਰ ਦੇਸ਼ਾਂ ਦੇ ਨਾਗਰਿਕ ਵੀ ਸ਼ਾਮਿਲ ਨੇ। ਐਤਵਾਰ ਤੱਕ ਲੈਬਨਾਨ ਦੇ ਵਿੱਚ 25,000 ਤੋਂ ਵੱਧ ਕੈਨੇਡੀਅਨ ਰਜਿਸਟਰਡ ਸਨ, ਪਰ ਵਿਦੇਸ਼ੀ ਮੰਤਰੀ ਮੈਲਨੀ ਜੋਲੀ ਨੇ ਕਿਹਾ ਹੈ ਕਿ ਲਗਭਗ 45,000 ਕੈਨੇਡੀਅਨਜ਼ ਲੈਬਨਾਨ ਦੇ ਵਿੱਚ ਹੋ ਸਕਦੇ ਨੇ। ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਵਾਨਗੀ ਦੇ ਲਈ ਕਈ ਥਾਵਾਂ ਤੇ ਲਿਜਾਉਣ ਵਾਲੀਆਂ ਕਮਰਸ਼ੀਅਲ ਉਡਾਨਾਂ ਉਪਲਬਧ ਨੇ, ਪਰ ਹਜ਼ਾਰਾਂ ਕੈਨੇਡੀਅਨਜ਼ ਅਜੇ ਵੀ ਲੈਬਨਾਨ ਦੇ ਵਿੱਚ ਨੇ ਤੇ ਉੱਥੋਂ ਨਿਕਲਣ ਦੇ ਵਿੱਚ ਸਰਕਾਰੀ ਮਦਦ ਦੀ ਉਡੀਕ ਕਰ ਰਹੇ ਨੇ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਸਭ ਤੋਂ ਤਾਜ਼ਾ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ ਅਪਲਾਈ ਕਰਨਾ ਯਾਨੀ ITAs ਦੇ ਸੱਦੇ ਜਿਹੜੇ ਨੇ ਉਹ ਜਾਰੀ ਕੀਤੇ ਨੇ। ਵਿਭਾਗ ਨੇ ਡਰਾ ਦੇ ਵਿੱਚ 1613 ITA ਜਾਰੀ ਕੀਤੇ, ਜਿਨ੍ਹਾਂ ਦੇ ਵਿੱਚ ਸਿਰਫ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ PNP ਨਾਮਜ਼ਦਗੀ ਵਾਲੇ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਮੰਨਿਆ ਜਾਂਦਾ ਹੈ। ਉਮੀਦਵਾਰਾਂ ਨੂੰ ਵਿਚਾਰੇ ਜਾਣ ਦੇ ਲਈ ਘੱਟੋ-ਘੱਟ ਵਿਆਪਕ ranking system score CRS score ਜਿਹੜਾ ਹੈ ਉਹ 743 ਦੀ ਲੋੜ ਹੁੰਦੀ ਹੈ। ਅੱਜ ਤੋਂ ਪਹਿਲਾਂ ਦਾ ਸਭ ਤੋਂ ਤਾਜ਼ਾ ਡਰਾਅ 19 ਸਤੰਬਰ ਨੂੰ ਹੋਇਆ ਸੀ ਤੇ 4000 ਉਮੀਦਵਾਰਾਂ ਨੂੰ ਕੈਨੇਡੀਅਨ ਐਕਸਪ੍ਰੈਸ ਕਲਾਸ ਤੋਂ ਹੀ ਸੱਦਾ ਦਿੱਤਾ ਗਿਆ ਸੀ। ਇਹਨਾਂ ਉਮੀਦਵਾਰਾਂ ਨੂੰ ਵਿਚਾਰੇ ਜਾਣ ਦੇ ਲਈ ਘੱਟੋ-ਘੱਟ CRS score ਜਿਹੜਾ ਹੈ ਉਹ 509 ਦੀ ਲੋੜ ਸੀ, ਜੋ ਕਿ 27 ਅਗਸਤ 507 ਨੂੰ ਪਿੱਛੇ CEC ਡਰਾ ਦੇ ਨਾਲੋਂ ਮਾਮੂਲੀ ਵਾਧਾ ਦਰਸਾਉਂਦਾ ਹੈ। IRCC ਨੇ ਜੁਲਾਈ ਤੋਂ CEC ਉਮੀਦਵਾਰਾਂ ਨੂੰ 21 ਤੇ 800 ITAs ਜਾਰੀ ਕਰਨ ਦੇ ਨਾਲ ਕੈਨੇਡੀਅਨ ਐਕਸਪ੍ਰੈਸ ਕਲਾਸ ਡਰਾ ਜਿਹੜਾ ਉਹ ਗਰਮੀਆਂ ਦੇ ਵਿੱਚ ਆਮ ਹੁੰਦੇ ਜਾ ਰਹੇ ਨੇ। ਇਹ ਕੈਨੇਡਾ ਦੇ ਵਿੱਚ ਘਰੇਲੂ ਡਰਾ ਦੀ ਗਿਣਤੀ ਵਧਾਉਣ ਤੇ ਅਸਥਾਈ ਨਿਵਾਸੀਆਂ ਦੀ ਗਿਣਤੀ ਘਟਾਉਣ ਦੇ IRCC ਦੇ ਦੱਸੇ ਗਏ ਇਰਾਦੇ ਦੇ ਨਾਲ ਮੇਲ ਖਾਂਦੇ ਨੇ। ਇਸ ਰਣਨੀਤੀ ਦਾ ਉਦੇਸ਼ ਵਿਭਾਗ ਨੂੰ ਸਾਲ ਦੇ ਲਈ ਆਪਣੇ ਸਥਾਈ ਨਿਵਾਸੀ ਟੀਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨਾ ਵੀ ਹੈ। ਅੱਜ ਦਾ ਡਰਾ ਮਹੀਨੇ ਦਾ ਪਹਿਲਾ ਹੈ। ਪਿਛਲੇ ਸਾਲ IRCC ਨੇ 9173 ਉਮੀਦਵਾਰਾਂ ਨੂੰ ਸੱਦਾ ਦਿੰਦੇ ਹੋਏ ਅਕਤੂਬਰ ਦੌਰਾਨ ਦੇ ਡਰਾਅ ਕੱਢੇ। ਐਕਸਪ੍ਰੈਸ ਐਂਟਰੀ ਇੱਕ ਐਪਲੀਕੇਸ਼ਨ ਮੈਨੇਜਮੈਂਟ ਸਿਸਟਮ ਹੈ, ਜੋ ਕਿ 2015 ਦੇ ਵਿੱਚ IRCC ਦੀ ਆਰਥਿਕ ਇਮੀਗ੍ਰੇਸ਼ਨ ਉਮੀਦਵਾਰਾਂ ਦੀ ਚੋਣ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਜ਼ਰੂਰੀ ਲੇਬਰ ਫੋਰਸ ਦੇ ਪਾੜੇ ਨੂੰ ਭਰਨ ਦੇ ਵਿੱਚ ਸਮਰੱਥਾ ਸੀ। CRS ਉਮੀਦਵਾਰਾਂ ਦਾ ਉਹਨਾਂ ਦੇ ਮਨੁੱਖੀ ਪੂੰਜੀ ਕਾਰਨਾਂ ਦੇ ਆਧਾਰ ਤੇ ਮੁਲਾਂਕਣ ਕਰਦਾ ਹੈ। ਇਹਨਾਂ ਦੇ ਵਿੱਚ ਕੰਮ ਦਾ ਤਜਰਬਾ, ਉਮਰ, ਭਾਸ਼ਾ ਦੀ ਯੋਗਤਾ, ਸਿੱਖਿਆ ਤੇ ਪੈਸੇ ਸ਼ਾਮਿਲ ਨੇ। ਉਮੀਦਵਾਰ ਆਪਣੇ ਜੀਵਨ ਸਾਥੀ ਜਾਂ ਸਾਥੀ ਦੇ ਨਾਲ ਪ੍ਰਵਾਸ ਕਰਕੇ ਕੈਨੇਡਾ ਦੇ ਵਿੱਚ ਭੈਣ ਭਰਾ ਹੋਣ ਜਾਂ ਕੈਨੇਡਾ ਦੇ ਵਿੱਚ ਕੰਮ ਦਾ ਤਜਰਬਾ ਜਾਂ ਸਿੱਖਿਆ ਪ੍ਰਾਪਤ ਕਰਨ ਵਾਲਿਆਂ ਨੂੰ ਵਾਧੂ ਅੰਕ ਵੀ ਪ੍ਰਾਪਤ ਕਰ ਸਕਦੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ ਤੁਹਾਡੇ ਲਈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਅਕਤੂਬਰ ਦੀ 7 ਤਰੀਕ ਹੈ ਔਰ ਇੱਕ ਸਾਲ ਪਹਿਲਾਂ ਐਗਜ਼ੈਕਟਲੀ ਹਮਾਸ ਵੱਲੋਂ ਹਮਲਾ ਕੀਤਾ ਗਿਆ ਸੀਗਾ, ਸਰਪ੍ਰਾਈਜ਼ ਅਟੈਕ ਇਜ਼ਰਾਈਲ ਦੇ ਉੱਤੇ, ਜਿਹਦੇ ਵਿੱਚ ਕੋਈ 1200 ਦੇ ਕਰੀਬ ਇਜ਼ਰਾਈਲੀ ਜਿਹੜੇ ਸੀਗੇ ਜੀ ਮਾਰੇ ਗਏ ਸੀਗੇ ਔਰ ਬਾਅਦ ਦੇ ਵਿੱਚ ਕੁਝ ਲੋਕਾਂ ਨੂੰ ਉਹਨਾਂ ਨੇ ਬੰਦੀ ਵੀ ਬਣਾ ਲਿਆ ਸੀਗਾ। ਹੁਣ ਸਾਲ ਹੋ ਗਿਆ ਹੈ ਜਦੋਂ ਦਾ ਇਜ਼ਰਾਈਲ ਵਾਲਿਆਂ ਨੇ ਜਿਹੜੇ ਆ ਹਮਲੇ ਕਰਨੇ ਸ਼ੁਰੂ ਕੀਤੇ ਆ, ਚਾਹੇ ਉਹ ਗਾਜ਼ਾ ਪੱਟੀ ਦੇ ਵਿੱਚ ਆ, ਵੈਸਟ ਬੈਂਕ 'ਚ ਆ, ਤੇ ਹੁਣ ਲੇਟੈਸਟ ਜਿਹੜਾ ਕੰਮਕਾਰ ਜੀ ਲੈਬਨਾਨ ਦੇ ਵਿੱਚ ਸ਼ੁਰੂ ਹੋ ਚੁੱਕਾ। ਪਰ ਕਹਾਣੀ ਇਹ ਹੋਈ ਆ ਵੀ ਐਡਮਿੰਟਨ ਸ਼ਹਿਰ ਵਿੱਚ ਜਿਵੇਂ ਹੋਰ ਭਾਈਚਾਰੇ ਵਸਦੇ ਨੇ ਇੱਥੇ ਦੁਨੀਆ ਭਰ ਤੋਂ ਆ ਕੇ, ਇਸੇ ਤਰ੍ਹਾਂ ਹੀ ਪੈਲਸਟੀਨੀਅਨ ਵੀ ਨੇ ਤੇ ਜੂਇਸ਼ ਕਮਿਊਨਿਟੀ ਵੀ ਐਡਮਿੰਟਨ 'ਚ ਰਹਿੰਦੀ ਆ। ਔਰ ਪੈਲਸਟੀਨੀਅਨ ਤੇ ਜੂਇਸ਼ ਕਮਿਊਨਿਟੀਆਂ ਨੇ ਵੱਖਰੇ ਵੱਖਰੇ ਤੌਰ ਦੇ ਉੱਤੇ ਇਹ ਜਿਹੜਾ ਜੀ ਅੱਜ ਦਾ ਦਿਨ ਆ ਉਹ ਮਨਾ ਰਹੇ ਨੇ। ਉਹਦੇ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਆਪਣਾ ਆਪਣਾ ਦੁੱਖ ਪ੍ਰਗਟ ਕਰ ਰਹੇ ਨੇ। ਜਿਹੜੇ ਪੈਲਸਟੀਨੀਅਨ ਆ ਉਹ ਆਪਣੀ ਜਿਹੜੀ ਕਹਾਣੀ ਆ ਜੀ ਉਹ ਦੱਸ ਰਹੇ ਆ, ਤੇ ਦੂਸਰੇ ਪਾਸੇ ਜਿਹੜੇ ਜੂਇਸ਼ ਕਮਿਊਨਿਟੀ ਆ ਉਹ ਇਹ ਦੱਸ ਰਹੀ ਆ ਕਿ ਪਿਛਲੇ ਸਾਲ ਦੇ ਦੌਰਾਨ ਜਿਹੜਾ ਆ ਇੱਕ ਸਾਲ 'ਚ ਤੇ ਉਹਨਾਂ ਦੇ ਖਿਲਾਫ ਜਿਹੜੇ ਨਫ਼ਰਤੀ ਗੱਲਬਾਤ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ। ਥਰੂ ਆਊਟ ਕੈਨੇਡਾ ਦੇ ਵਿੱਚ ਦੱਸਿਆ ਜਾਂਦਾ ਜੀ 900 ਦੇ ਕਰੀਬ ਇਨਸੀਡੈਂਟ ਜਿਹੜੇ ਵਾਪਰੇ ਨੇ। ਅਲਬਰਟਾ ਦੇ ਵਿੱਚ ਤਕਰੀਬਨ 300 ਦੇ ਕਰੀਬ ਜਿਹੜੇ ਇਨਸੀਡੈਂਟ ਵਾਪਰੇ, ਉਹਦੇ ਚੋਂ 90 ਜਿਹੜੇ ਨੇ ਉਹ ਧਾਰਮਿਕ ਗੱਲਬਾਤ ਦੇ ਨਾਲ ਰਿਲੇਟਡ ਆ, ਪਰ ਕੋਈ ਉਹਨਾਂ ਨੇ ਫਿਗਰ ਨਹੀਂ ਦਿੱਤੀ ਕਿ ਇਹ ਕਿਹੜੇ ਧਰਮ ਦੇ ਖਿਲਾਫ ਸੀਗੀ, ਇਸਲਾਮਾਫੋਬੀਆ ਆ ਜਾਂ ਮਤਲਬ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ, ਇਦਾਂ ਦੀ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ। ਪਰ ਇਹ ਆ ਵੀ ਜਿਹੜੀਆਂ ਦੋਨੋਂ ਧਿਰਾਂ ਹੈਗੀਆਂ ਜੀ ਉਹ ਪਿਛਲੇ ਸਾਲ ਦੇ ਇਹ ਹੁਣ ਮਤਲਬ ਉਹ ਕਹਿੰਦੇ ਅਸੀਂ ਪ੍ਰੋਟੈਸਟ ਵੀ ਕਰ ਰਹੇ ਹਾਂ, ਜਿੱਦਾਂ ਪੈਲਸਟੀਨੀਅਨ ਕਹਿ ਰਿਹਾ, ਉਹ ਕਹਿੰਦੇ ਵੀ ਸਾਨੂੰ ਇੱਕ ਕਿਸਮ ਦਾ ਇਕਜੁੱਟ ਹੋਣ ਦਾ ਮੌਕਾ ਵੀ ਮਿਲਿਆ ਇਸ ਗੱਲ ਦੇ ਨਾਲ ਜਦੋਂ ਦੀ ਇਹ ਕਹਾਣੀ ਉੱਥੇ ਵਾਪਰੀ ਆ।
ਗਾਜ਼ਾ ਦੇ ਵਿੱਚ ਜਿਹੜੇ ਜੀ ਦੱਸੇ ਜਾ ਰਹੇ ਨੇ 40,000 ਤੋਂ ਉੱਤੇ ਵਿਅਕਤੀ ਜਿਹੜੇ ਨੇ ਮਾਰੇ ਜਾ ਚੁੱਕੇ ਆ, ਜਿਹਦੇ ਵਿੱਚ ਬਹੁਤ ਸਾਰੇ ਬੱਚੇ ਔਰ ਬਜ਼ੁਰਗ ਉਹ ਸ਼ਾਮਲ ਨੇ। ਇੱਥੋਂ ਤੱਕ ਕਿ ਬਹੁਤ ਸਾਰੇ ਸੈਂਕੜਿਆਂ ਦੇ ਵਿੱਚ ਜਿਹੜੇ ਪੱਤਰਕਾਰ ਆ ਉਹ ਵੀ ਉੱਥੇ ਮਾਰੇ ਗਏ ਨੇ। ਦੁਨੀਆ ਭਰ ਦੇ ਵਿੱਚ ਜਿਹੜਾ ਜੀ ਮੁਹਿੰਮ ਚੱਲੀ ਹੋਈ ਆ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਸ਼ਾਂਤੀ ਹੋਵੇ। ਤੁਹਾਨੂੰ ਯਾਦ ਹੋਣਾ, ਜਿਹੜੇ ਇਜ਼ਰਾਈਲ ਵਾਲੇ ਆ ਉਹ ਕਹਿੰਦੇ ਜੀ ਵੀ ਅਸੀਂ ਤੱਕ ਕੇ ਨਹੀਂ ਪੈਲਸਤੀਨੀਅਨ ਜਿਹੜੇ ਸਿਵਲੀਅਨ ਆ ਉਹਨਾਂ ਨੂੰ ਮਾਰ ਰਹੇ, ਪਰ ਸਾਊਥ ਅਫਰੀਕਾ ਵਾਲਿਆਂ ਨੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਵਿੱਚ ਕੇਸ ਕੀਤਾ ਹੋਇਆ ਕਿ ਇਹਨਾਂ ਨੇ ਗਾਜ਼ਾ ਦੇ ਵਿੱਚ ਇੱਕ ਕਿਸਮ ਦਾ ਜੈਨੋਸਾਈਡ ਲੋਕਾਂ ਦਾ ਕਰ ਰਹੇ ਨੇ, ਔਰ ਉਸ ਗੱਲ ਤੋਂ ਇਜ਼ਰਾਈਲ ਵਾਲੇ ਜਿਹੜੇ ਆ ਉਹ ਨਾ ਨੁੱਕਰ ਕਰ ਰਹੇ ਆ, ਪਰ ਉਹ ਕੇਸ ਜਿਹੜਾ ਜੀ ਹਜੇ ਵੀ ਚੱਲ ਰਿਹਾ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਹਾਲ ਦੀ ਘੜੀ ਜਿਹੜੇ ਲੋਕ ਨੇ ਉਹ ਆਪੋ ਆਪਣਾ ਦੁੱਖ ਜਿਹੜਾ ਹੋਰ ਕਮਿਊਨਿਟੀਜ਼ ਦੇ ਨਾਲ ਸਾਂਝਾ ਕਰਨ ਲੱਗੇ ਹੋਏ ਨੇ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।